ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਖਰਵੱਡ, ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਵਹਿੜ ਆ ਜੀ ਸੂਣ ਵਾਲੀ, ਤੇ ਵੱਧ ਜਾਣਕਾਰੀ ਲਵਾਂਗਾ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਬਾਈ ਲੱਖਾ।
ਪਿੰਡ?
ਪਿੰਡ ਪੱਖਰਵੱਡ।
ਜ਼ਿਲ੍ਹਾ ਬਾਈ?
ਮੋਗਾ ਜੀ।
ਠੀਕ ਆ। ਹਾਂਜੀ ਵੀ ਵਹਿੜ ਦੀ ਜਾਣਕਾਰੀ ਦਿਓ ਜੀ, ਕਿੰਨਵੇਂ ਸੂਏ ਸੂਣਾ ਇਹਨੇ?
ਵਹਿੜ ਵੀਰੇ ਦੂਜੇ ਸੂਏ ਸੂਣੇ ਆਉਂਦੇ ਨੇ।
ਠੀਕ ਹੈ ਜੀ। ਪਿਛਲੇ ਸੂਏ ਦੁੱਧ?
ਦੁੱਧ ਇਹਦਾ 23-24 ਕਿਲੋ ਸੀ ਪਹਿਲਾਂ ਨੂੰ।
ਠੀਕ ਹੈ। ਐਤਕੀ ਕਰਮਾਂ ਵਾਲੀ?
ਐਤਕੀ ਬਈ ਉਹ ਤਾਂ ਬਾਕੀ ਕਰਮਾਂ ਦਾ ਆਪਾਂ ਕਹਿ ਦਈਏ ਹਨਾ ਵੀ ਇਹ 27 ਦੇਊ, 28 ਦੇਊ, ਕਿੰਨਾ ਵੀ ਦੇਊਗੀ।
ਹਾਂਜੀ।
ਦੁੱਧ ਕਰਮਾਂ ਦਾ ਹੁੰਦਾ।
ਠੀਕ ਹੈ। ਰੇਟ ਭਰਾ?
ਰੇਟ ਬਈ 1.45 ਤੋਂ ਘੱਟ ਨਹੀਂ ਦੇਣੀ ਮੈਂ।
1,45,000?
ਹਾਂਜੀ।
ਠੀਕ ਹੈ ਜੀ। ਲੋ ਭਰਾ, 1,45,000 ਬਾਈ ਨੇ ਰੇਟ ਕੀਤਾ।
ਠੰਡੀ ਸੀਲ ਪੂਰੀ ਆ, ਸਾਡੀ ਘਰ ਦੀ ਵੱਛੀ ਪਾਲੀ ਵੀ ਆ।
ਠੀਕ ਹੈ ਜੀ। ਨਾੜਾਂ ਦੁੱਧ ਲਈ ਖੜੀਆਂ ਦੇਖ ਸਕਦੇ ਹੋ। ਠੀਕ ਹੈ ਜੀ। ਤੋਰ ਦੋ ਭਰਾ। ਲਓ ਜੀ। ਵਹਿੜ ਚੰਗੀ ਪਲੀ ਪਲੋਸੀ ਆ। ਬਾਈ ਕਹਿੰਦਾ ਮੈਂ ਘਰੀ ਪਾਲੀ ਆ, ਆਪਦੀ ਘਰ ਦੀ ਵੱਛੀ ਦੀ, ਗਾਂ ਦੀ ਵੱਛੀ ਆ, ਉਹਦੀ ਘਰ ਦਾ ਰਵਾ ਬਾਈ ਕੋਲ। ਬਾਈ ਕੋਈ ਵੇਚਦਾ ਕਰਦਾ ਨਹੀਂ, ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ ਬਾਈ ਕੋਲ। ਠੀਕ ਹੈ ਜੀ। ਲਓ ਜੀ, ਕਰਮਾਂ ਵਾਲੀ ਦਾ ਪਿੱਠ ਤੋਰਾ ਤਾਰਾ ਪਿੱਠ ਪੂਰਾ ਦੇਖ ਸਕਦੇ ਹੋ ਭਰਾ। ਲਓ ਜੀ, ਮੋੜ ਲਾ ਭਰਾ, ਮੋੜ ਲਾ। ਲਓ ਜੀ, ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਲਾ ਹੀ ਸਕਦੇ ਹੋ। ਠੀਕ ਹੈ ਜੀ। ਲਓ ਜੀ, ਜ਼ਿਮੀਂਦਾਰ ਭਰਾ, ਕੋਈ ਵਪਾਰ ਦਾ ਕੰਮ ਨਹੀਂ ਭਰਾ। ਠੀਕ ਹੈ ਜੀ। ਜਗ੍ਹਾ ਥੋੜੇ ਜਗ੍ਹਾ 'ਚ ਹੀ ਬਾਈ ਦਾ ਫਾਰਮ ਖੋਲ੍ਹਿਆ ਬਾਈ, ਦੇਖ ਸਕਦੇ ਹੋ। ਬਾਈ ਕੋਲ ਟੌਪ ਟੌਪ ਦੀ ਸਾਰਾ ਝੋਟੀਆਂ, ਮੱਝਾਂ, ਗਾਵਾਂ ਟੌਪ ਟੌਪ ਦੀਆਂ ਰੱਖਦਾ, ਕੁਆਲਿਟੀ ਦੀਆਂ। ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਲਓ ਜੀ, ਫੇਸ ਕੁਆਲਿਟੀ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ ਭਰਾ। ਲਓ ਜੀ, ਕਿੰਨੇ ਦਿਨ ਬਾਕੀ ਬਾਈ ਇਹਦੇ?
ਇਹਦੇ ਬਈ ਯਾਰ ਦਿਨ ਤਾਂ ਦੋ ਕੁ ਹੀ ਰਹਿੰਦੇ ਆ।
ਦੋ ਦਿਨ ਰਹਿੰਦੇ ਆ?
ਹਾਂ।
ਦੋ ਤਿੰਨ ਸੂਪੂ। ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ, ਕਰਮਾਂ ਵਾਲੀ ਦੁੱਧ ਲਾਈ ਜਾਂਦੀ ਹੈ ਜੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਕੱਦ ਬੈੱਡ, ਕਰਮਾਂ ਵਾਲੀ ਪਲੋਸੀ। ਠੀਕ ਹੈ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.